ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਛੱਬੀ, ਸਤਾਈ ਅਤੇ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਮੌਸਮ ਵਿਭਾਗ ਵੱਲੋਂ ਮੁੜ ਮੀਂਹ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਬਹੱਤਰ ਘੰਟੇ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਲਗਾਤਾਰ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਬੀਤੀ ਕੱਲ੍ਹ ਮੌਸਮ ਵਿਭਾਗ ਵੱਲੋਂ ਇਹ ਕਨਫਰਮ ਕੀਤਾ ਗਿਆ ਕਿ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਤੇ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਮਿਲੇਗੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਦੀ ਗੱਲ ਕੀਤੀ ਜਾਵੇ ਤਾਂ ਅੱਜ ਛੱਬੀ ਤਰੀਕ ਦਾ ਮੌਸਮ ਸਾਨੂੰ ਸਾਫ਼ ਦਿਖਾਈ ਦੇ ਰਿਹਾ ਹੈ, ਕਿਸੇ ਤਰੀਕੇ ਦੇ ਬੱਦਲੀ ਸਿਸਟਮ ਨਹੀਂ ਹਨ। ਤੇ ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਵਾ ਚੱਲਦੀ ਰਹੇਗੀ। ਸਵੇਰ ਦੇ ਸਮੇਂ ਸਾਨੂੰ ਪੰਜਾਬ ਦੇ ਟੁੱਟਵੇਂ ਹਿੱਸਿਆਂ ਦੇ ਵਿੱਚ ਧੁੰਦ ਦਾ ਪ੍ਰਕੋਪ ਦੇਖਣ ਨੂੰ ਮਿਲੇਗਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਹਾਲਾਤ ਕਿਵੇਂ ਦੇ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਅੱਜ ਦਿਨ ਦੇ ਵੇਲੇ ਪੱਛਮੀ ਹਵਾ ਚੱਲਦੀ ਰਹੇਗੀ, ਚੰਗੀ ਧੁੱਪ ਲੱਗੇਗੀ। ਤਾਪਮਾਨ ਜਿਹੜੇ ਨੇ ਉਹ ਅਠਾਰਾਂ ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਹੈ। ਸ਼ਾਮ ਦੇ ਸਮੇਂ ਇੱਕ ਸਿਸਟਮ ਪੰਜਾਬ ਵਿੱਚ ਐਂਟਰ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਮੱਧ ਭਾਰਤ ਤੋਂ ਪੰਜਾਬ ਵੱਲ ਆਉਣਗੇ ਤੇ ਸ਼ਾਮ ਦੇ ਸਮੇਂ ਸਭ ਤੋਂ ਪਹਿਲਾਂ ਉਹ ਦੱਖਣੀ ਪੰਜਾਬ ਦੇ ਵਿੱਚ ਜ਼ਿਲ੍ਹਾ ਮਾਨਸਾ ਅਤੇ ਬਠਿੰਡੇ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਲਗਭਗ ਸ਼ਾਮ ਸੱਤ ਅੱਠ ਵਜੇ ਤੋਂ ਬਾਅਦ ਰਾਤ ਅੱਧ ਰਾਤ ਤੱਕ ਉਹ ਪੰਜਾਬ ਵਿੱਚ ਕੂਚ ਕਰ ਜਾਣਗੇ। ਇਹਨਾਂ ਇਲਾਕੇ ਵਿੱਚ ਕਿਣਮਣ ਕਣੀ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ ਤੇ ਕੱਲ੍ਹ ਨੂੰ ਪੂਰੇ ਪੰਜਾਬ ਦੇ ਵਿੱਚ ਇਹ ਸਿਸਟਮ ਬਰਕਰਾਰ ਰਹਿਣ ਦੀ ਉਮੀਦ ਹੈ। ਅਗਰ ਜ਼ਿਲ੍ਹੇ ਵਾਈਜ਼ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਸਰਹੱਦੀ ਪੂਰਬੀ ਇਲਾਕੇ ਜਾਣੀ ਕਿ ਅਤੇ ਦੱਖਣੀ ਪੂਰਬੀ ਇਲਾਕੇ ਸੰਗਰੂਰ ਤੋਂ ਲੈ ਕੇ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਦਾ ਇਲਾਕਾ, ਅੱਗੇ ਜਾ ਕੇ ਨਵਾਂ ਸ਼ਹਿਰ, ਹੁਸ਼ਿਆਰਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਵਿੱਚ ਇਸ ਦਾ ਅਸਰ ਜ਼ਿਆਦਾ ਦਿਖਾਈ ਦੇ ਰਿਹਾ ਹੈ। ਪੰਜਾਹ ਪਰਸੈਂਟ ਚਾਂਸ ਨੇ ਮੀਂਹ ਦੇ, ਜੋ ਕਿ ਤੇਈ ਤਰੀਕ ਵਾਂਗੂ ਮੀਂਹ ਦੇ ਹਾਲਾਤ ਅਠਾਈ ਤਰੀਕ ਨੂੰ ਫਿਰ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ। ਕਿਸਾਨ ਵੀਰਾਂ ਅੱਗੇ ਬੇਨਤੀ ਹੈ ਕਿ ਪਾਣੀ ਵਗੈਰਾ ਲਗਾਉਣਾ ਹੈ ਤਾਂ ਰੁਕ ਜਾਓ, ਖਾਦ ਵਗੈਰਾ ਸਪਰੇਅ ਵਗੈਰਾ ਕਰਨੀ ਹੈ ਤਾਂ ਵੇਟ ਕਰ ਲਓ, ਨਹੀਂ ਤੇ ਤੁਹਾਡਾ ਬਿਨਾਂ ਗੱਲ ਤੋਂ ਨੁਕਸਾਨ ਹੋ ਸਕਦਾ ਹੈ। ਅਤੇ ਇਹ ਜਿਹੜਾ ਸਿਸਟਮ ਹੈ ਇਹ ਸਤਾਈ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਸਵੇਰ ਦੇ ਵੇਲੇ ਤੱਕ ਬਣਦਾ ਹੋਇਆ ਦਿਖਾਈ ਦੇ ਰਿਹਾ, ਯਾਨੀ ਕਿ ਲਗਭਗ ਬਹੱਤਰ ਘੰਟੇ ਇਸ ਦਾ ਪੂਰਾ ਅਸਰ ਪੰਜਾਬ ਦੇ ਉੱਪਰ ਬਣਿਆ ਰਹੇਗਾ। ਅਗਰ ਗੱਲ ਕੀਤੀ ਜਾਵੇ ਬਾਕੀ ਪੰਜਾਬ ਦੇ ਵਿੱਚ ਤਾਂ ਵੀਹ ਤੋਂ ਪੱਚੀ ਪਰਸੈਂਟ ਚਾਂਸ ਨੇ। ਜਿਹੜੇ ਤੁਹਾਨੂੰ ਅਸੀਂ ਸੱਤ ਅੱਠ ਜ਼ਿਲ੍ਹੇ ਜ਼ਿਲ੍ਹੇ ਗਿਣਾਏ ਨੇ, ਖਾਸ ਤੌਰ 'ਤੇ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਦੇ, ਇਹਨਾਂ ਵਿੱਚ ਪੰਜਾਹ ਪਰਸੈਂਟ ਦੇ ਨੇੜੇ ਤੇੜੇ ਚਾਂਸ ਬਣੇ ਹੋਏ ਨੇ, ਜਿਹਦੇ ਬਾਰੇ ਨਵੀਂ ਅਪਡੇਟ ਜਦੋਂ ਵੀ ਆਉਂਦੀ ਹੈ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਾਕੀ ਤਾਪਮਾਨ ਜਿਹੜੇ ਨੇ ਉਹ ਮੀਂਹ ਦੇ ਕਾਰਨ ਪੰਦਰਾਂ ਡਿਗਰੀ 'ਤੇ ਆ ਜਾਣਗੇ। ਦਿਨ ਦੇ ਤਾਪਮਾਨ ਤਾਂ ਪੰਦਰਾਂ ਡਿਗਰੀ 'ਤੇ ਆਉਣਗੇ, ਰਾਤ ਦੇ ਤਾਪਮਾਨ ਵੀ ਕਾਫੀ ਜ਼ਿਆਦਾ ਘਟਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਸ਼ੀਤ ਲਹਿਰ ਅਤੇ ਕੋਹਰੇ, ਠੰਡ ਅਤੇ ਬਹੁਤ ਕੜਕ ਵਾਲੀ ਠੰਡ ਦਾ ਅਹਿਸਾਸ ਪੰਜਾਬ ਨੂੰ ਕਰਨਾ ਪੈ ਸਕਦਾ ਹੈ। ਬਾਕੀ ਜੋ ਵੀ ਅਪਡੇਟ ਹੋਵੇਗੀ, ਜਲਦ ਲੈ ਕੇ ਹਾਜ਼ਰ ਹੋਵਾਂਗੇ ਵੀਡੀਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਬਣੇ ਰਹੋ ਚੈਨਲ Weather Updates Today ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ।